ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਸੀਰਤ ਕੌਰ ਹੈ ਤੇ ਮੈਂ ਸਟੇਟ ਟੌਪਰ ਹਾਂ ਕਲਾਸ 12th ਦੀ।
ਅੱਜ ਤੁਸੀਂ ਬ੍ਰੇਕਫਾਸਟ ਕੀਤਾ ਡੀਸੀ ਸਾਹਿਬ ਨਾਲ, ਕਿਵੇਂ ਦਾ ਫੀਲ ਹੋ ਰਿਹਾ ਤੇ ਕੀ ਕੁਝ ਸਿੱਖਣ ਨੂੰ ਮਿਲਿਆ?
ਅੱਜ ਸਾਨੂੰ ਪਹਿਲਾਂ ਵੀ ਡੀਸੀ ਸਰ ਨੇ ਸਾਨੂੰ ਸਨਮਾਨਿਤ ਕੀਤਾ ਸੀ, ਬੁਲਾਇਆ ਸੀ ਸਾਨੂੰ ਆਪਣੇ ਕੋਲ ਤੇ ਅੱਜ ਵੀ ਸਰ ਨੇ ਸਾਨੂੰ ਬ੍ਰੇਕਫਾਸਟ ਲਈ ਬੁਲਾਇਆ ਤੇ ਸਾਨੂੰ ਬਹੁਤ ਖੁਸ਼ੀ ਹੋਈ ਸਰ ਨੂੰ ਮਿਲ ਕੇ। ਤੇ ਸਰ ਨੇ ਆਮ ਗੱਲਾਂ ਨਹੀਂ ਕੀਤੀਆਂ ਤੇ ਸਰ ਨੇ ਬਹੁਤ ਕੁਝ ਸਮਝਾਇਆ ਵੀ ਸੀਗਾ ਤੇ ਉਹਨਾਂ ਨੇ ਆਪਣੀ ਜਰਨੀ ਦੱਸੀ ਤੇ ਅਸੀਂ ਬਹੁਤ ਮੋਟੀਵੇਟ ਫੀਲ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਕਿਵੇਂ ਆਮ ਘਰਾਂ ਦੇ ਬੱਚੇ ਵੀ ਉਹ ਸੀਟ ਤੱਕ ਪਹੁੰਚ ਸਕਦੇ ਨੇਗੇ ਤੇ ਇਸ ਤੋਂ ਬਹੁਤ ਜ਼ਿਆਦਾ ਮੋਟੀਵੇਟ ਫੀਲ ਹੋਇਆ ਸੀ ਤੇ ਸਰ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਬੇਟੇ, ਅੱਜ ਮੀਟਿੰਗ 'ਚ ਵੀ ਤੁਸੀਂ ਜੁਆਇਨ ਕਰਾਇਆ ਤੁਹਾਨੂੰ, ਇਹਨੂੰ ਕਿਵੇਂ ਫੀਲ ਕਰਦੇ ਹੋ?
ਸਾਨੂੰ ਇਸ ਤੋਂ ਪਤਾ ਲੱਗਦਾ ਹੈ ਕਿ ਕਿਵੇਂ ਪ੍ਰਸ਼ਾਸਨ ਕੰਮ ਕਰਦੀ ਹੈ ਤੇ ਸਾਨੂੰ ਸਾਰੀ ਮਤਲਬ ਵਰਕਿੰਗ ਦੀ ਪਤਾ ਲੱਗਦੀ ਵੀ ਬਰਨਾਲੇ ਦੀ ਕਿਵੇਂ ਵਰਕਿੰਗ ਹੈ ਤੇ ਮੀਟਿੰਗ ਦੇ ਵਿੱਚ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਬੇਟੇ, ਗਾਹਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿ ਤੁਸੀਂ ਵੀ ਮਿਹਨਤ ਕਰੋ ਤੇ ਇਸ ਤਰ੍ਹਾਂ ਤੁਹਾਨੂੰ ਵੀ ਮੌਕੇ ਮਿਲਣਗੇ ਸਰ ਨੂੰ ਮਿਲਣ ਦੇ ਤੇ ਐਵੇਂ ਹੀ ਸਰ ਮੋਟੀਵੇਟ ਕਰਨਗੇ ਤੇ ਇਸ ਤਰ੍ਹਾਂ ਹੀ ਆਪਾਂ ਨੂੰ ਇਹ ਕੰਮ ਕਰਨ ਦੀ ਇੱਕ ਇਹ ਮਿਲ ਜਾਂਦਾ ਵੀ ਹਾਂ, ਅਸੀਂ ਵੀ ਕਰਾਂਗੇ ਤਾਂ ਐਵੇਂ ਹੀ ਹੋਊਗਾ।
ਬੇਟੇ, ਖੁਸ਼ੀ ਕਿੰਨੀ ਕੁ ਮਿਲੀ ਅੱਜ?
ਬਹੁਤ ਜ਼ਿਆਦਾ ਸਰ।
ਨਾਮ ਅਮਰਿੰਦਰ ਸਿੰਘ ਹੈ। ਮੈਂ ਸਰਵਹਿਤਕਾਰੀ ਵਿੱਦਿਆ ਮੰਦਰ ਧਨੌਲਾ ਦਾ ਵਿਦਿਆਰਥੀ ਹਾਂ ਤੇ ਮੈਂ ਸਟੇਟ ਦੇ ਵਿੱਚ 18ਵਾਂ ਰੈਂਕ ਤੇ ਡਿਸਟ੍ਰਿਕਟ ਦੇ ਵਿੱਚ ਫਸਟ ਰੈਂਕ ਹਾਸਿਲ ਕੀਤਾ ਹੈ। ਤੇ ਅੱਜ ਡੀਸੀ ਸਾਹਿਬ ਜੀ ਨੇ ਆਪਾਂ ਨੂੰ ਇੱਥੇ ਸਨਮਾਨਿਤ ਕਰਨ ਲਈ ਬੁਲਾਇਆ ਸੀਗਾ ਤੇ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਨਾਲ ਬ੍ਰੇਕਫਾਸਟ ਕੀਤਾ ਉਹਨਾਂ ਦੇ ਘਰੇ ਤੇ ਉਹਦੇ ਬਾਅਦ ਹੁਣ ਉਹਨਾਂ ਨੇ ਸਾਨੂੰ ਇੱਕ ਮੀਟਿੰਗ ਕਾਨਫਰੰਸ ਦੇ ਵਿੱਚ ਵੀ ਬੁਲਾਇਆ ਤੇ ਉਹਨਾਂ ਨੇ ਦੱਸਿਆ ਕਿ ਪ੍ਰਸ਼ਾਸਨ ਦਾ ਕੰਮ ਕਿਵੇਂ ਚੱਲਦਾ ਹੈ। ਤੇ ਬਾਅਦ ਵਿੱਚ ਉਹਨਾਂ ਨੇ ਸਾਨੂੰ ਸਾਡੇ ਪੋਜੀਸ਼ਨ ਆਉਣ ਕਰਕੇ ਸਾਨੂੰ ਸਨਮਾਨਿਤ ਕੀਤਾ ਗਿਆ। ਤੇ ਸਾਨੂੰ ਅੱਜ ਉਹਨਾਂ ਤੋਂ ਬਾਰੇ ਹੀ ਸਿੱਖਣ ਨੂੰ ਮਿਲਿਆ ਕਿ ਪ੍ਰਸ਼ਾਸਨ ਕਿਵੇਂ ਚਲਾਇਆ ਜਾਂਦਾ। ਅਗਰ ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਤੁਹਾਨੂੰ ਕਿਤੇ ਵੀ ਕਿਸੇ ਵੀ ਚੀਜ਼ ਦੀ ਲੋੜ ਹੈ, ਤੁਹਾਨੂੰ ਕਿਸੇ ਵੀ ਜਗ੍ਹਾ ਤੁਹਾਨੂੰ ਮੇਰੀ ਮਦਦ ਦੀ ਲੋੜ ਹੈ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ।
ਕੀ ਫੀਲ ਮਹਿਸੂਸ ਕੀਤਾ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਅਸੀਂ ਪਹਿਲੀ ਵਾਰ ਡੀਸੀ ਸਾਹਿਬ ਨੂੰ ਮਿਲੇ, ਠੀਕ ਹੈ, ਪਹਿਲੀ ਵਾਰ ਮਿਲੇ ਸੀ, ਇਸ ਕਰਕੇ ਹੁਣ ਦੇਖਣ ਦਾ ਚਾਅ ਹੀ ਬਹੁਤ ਸੀਗਾ, ਬਹੁਤ ਜ਼ਿਆਦਾ ਖੁਸ਼ੀ ਹੋਈ।
ਕੀ ਕੀ ਲਕਸ਼ ਹੈ ਜੀ ਤੁਹਾਡਾ ਅੱਗੇ?
ਮੇਰਾ ਲਕਸ਼ ਹੈਗਾ ਜੀ ਡਾਕਟਰ ਬਣਨਾ। ਮੈਂ ਨੀਟ ਦੀ ਤਿਆਰੀ ਕਰ ਰਿਹਾ ਤੇ ਮੈਂ ਹੁਣ ਮੈਡੀਕਲ ਸਟਰੀਮ 'ਚ ਗਿਆ ਤੇ ਮੈਂ ਐਮਬੀਬੀਐਸ ਲੈਣਾ ਹੈ।
ਅੱਜ ਜੀ ਸਰ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਇੱਕ ਦਿਨ ਡੀਸੀ ਤੇ ਐਸਐਸਪੀ ਦੇ ਸੰਗ, ਇਹਦੇ ਤਹਿਤ ਸਾਡੇ ਕੋਲ 10ਵੀਂ ਤੇ 12ਵੀਂ ਦੇ ਜਿਹੜੇ ਟੌਪਰਸ ਨੇ ਜ਼ਿਲ੍ਹੇ ਦੀ, ਉਹ ਸਾਰੇ ਮੇਰੇ ਕੋਲ ਆਏ ਸੀ। ਸਵੇਰੇ ਮੇਰੇ ਘਰੇ ਡੀਸੀ ਰਿਹਾਇਸ਼ ਦੇ ਵਿੱਚ ਉਹ 8 ਵਜੇ ਤੱਕ ਪਹੁੰਚ ਗਏ ਸੀ ਤੇ ਉੱਥੇ ਅਸੀਂ ਬ੍ਰੇਕਫਾਸਟ ਵੀ ਮੇਰੇ ਤੇ ਤੇ ਸਾਡੇ ਸਟਾਫ ਦੇ ਨਾਲ ਇਹਨਾਂ ਨੇ ਕੀਤਾ। ਤੇ ਉਹਦੇ ਵਿੱਚ ਮੇਨ ਮਕਸਦ ਸਰਕਾਰ ਦੇ ਇਹ ਸੀ ਕਿ ਡਿਪਟੀ ਕਮਿਸ਼ਨਰ ਜਿਹੜੇ ਜ਼ਿਲ੍ਹੇ ਦੇ ਹੈੱਡ ਨੇ, ਉਹਨਾਂ ਦੇ ਕੰਮ ਰਵੱਈਆ ਕਿਵੇਂ ਹੁੰਦੇ ਨੇ ਤੇ ਸਾਡੀ ਲਾਈਫ ਸਟਾਈਲ ਕੀ ਹੈ। ਤੇ ਦੂਜੀ ਇਹਨਾਂ ਦੀ ਜਿਹੜੀ ਕੈਰੀਅਰ ਦੀ ਕਾਉਂਸਲਿੰਗ ਹੈ, ਉਹ ਵੀ ਸਰਕਾਰ ਚਾਹੁੰਦੇ ਸੀ ਆਈਏਐਸ, ਆਈਪੀਐਸ ਲੈਵਲ ਆਫੀਸਰਸ ਉਹਨਾਂ ਨਾਲ ਰਾਬਤਾ ਕਰਨ ਤੇ ਉਹਨਾਂ ਤੋਂ ਥੋੜਾ ਬਹੁਤ ਜਿਹੜੇ ਸਾਡੀ ਐਕਸਪੀਰੀਅੰਸ ਹੈ ਐਗਜ਼ਾਮ ਕ੍ਰੈਕ ਕਰਨ ਦਾ ਜਾਂ ਜਿਵੇਂ ਅਸੀਂ ਚਲਾਉਂਦੇ ਇਸ ਪ੍ਰਸ਼ਾਸਨ ਨੂੰ, ਉਹ ਥੋੜਾ ਬਹੁਤ ਉਹਨਾਂ ਦੀ ਧਿਆਨ 'ਚ ਹੋਵੇ। ਤੇ ਇਹਦੇ ਨਾਲ ਨਾਲ ਅੱਜ ਅਸੀਂ ਮੀਟਿੰਗ 'ਚ ਵੀ ਇਹਨਾਂ ਨੇ ਹਿੱਸਾ ਲਿਆ। ਮੀਟਿੰਗ 'ਚ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਅਫਸਰ ਸੀਗੇ, ਸਾਰੇ ਸੀਗੇ। ਉਸ ਮੀਟਿੰਗ ਦੇ ਵਿੱਚ ਵੀ ਇਹਨਾਂ ਨੂੰ ਥੋੜਾ ਜਿਹਾ ਆਈਡੀਆ ਆ ਜਾਊਗਾ ਕਿ ਪ੍ਰਸ਼ਾਸਨ ਲੈਵਲ ਤੇ ਕਿਵੇਂ ਮੋਨੀਟਰ ਹੋ ਰਿਹਾ ਕੰਮ।
ਤੇ ਕੋਸ਼ਿਸ਼ ਇਹੀ ਹੈ ਕਿ ਸਾਡੇ ਕਿ ਇਹ ਇਹਨਾਂ ਦੀ ਜੋ ਵੀ ਡ੍ਰੀਮਸ ਨੇ, ਜੱਜ ਬਣਨਾ ਹੈ, ਲਾਇਰ ਬਣਨਾ ਹੈ, ਆਪਣਾ ਡਾਕਟਰ ਬਣਨਾ ਹੈ, I hope they succeed it. And ਪ੍ਰਸ਼ਾਸਨ ਲੈਵਲ ਤੇ ਜਿੱਥੇ ਕਿਤੇ ਇਹਨਾਂ ਦੀ ਪਰਿਵਾਰਾਂ ਨੂੰ ਜਾਂ ਕਿਸੇ ਨੂੰ ਕੋਈ ਲੋੜ ਹੈ, will always be there. ਤੇ ਸਾਡਾ ਇਹੀ ਕੋਸ਼ਿਸ਼ ਹੈ, ਇਸ ਤੋਂ ਬਾਅਦ ਐਸਐਸਪੀ ਸਾਹਿਬ ਕੋਲ ਵੀ ਜਾਣਗੇ, ਐਸਐਸਪੀ ਸਾਹਿਬ ਵੀ ਆਪਣੀ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਹੈ, ਉਹਦੇ ਬਾਰੇ ਵੀ ਇਹ ਦੱਸਣਗੇ ਸਾਰਾ ਕੁਝ। ਨਹੀਂ, ਕਾਉਂਸਲਿੰਗ ਤਾਂ ਦੇਖੀਏ, ਸਰਕਾਰ ਲੈਵਲ ਤੇ District Bureau of Enterprises, Employment and Enterprises ਵੀ ਚਲਾਇਆ ਜਾ ਰਿਹਾ, ਤੇ ਮੇਰੇ ਲੈਵਲ ਤੇ ਜਿੰਨੇ ਕਿ ਮੇਰੀ ਐਕਸਪੀਰੀਅੰਸ ਸੀ, ਉਹ ਵੀ ਮੈਨੂੰ ਦੱਸਦਾ ਕਿ ਕੰਪੀਟੀਟਿਵ ਐਗਜ਼ਾਮ ਕ੍ਰੈਕ ਕਰਨ ਵਾਸਤੇ ਕਿਹਦੀ ਲੋੜ ਹੈ। ਜੇਕਰ ਤੁਸੀਂ ਕੋਈ ਸੁਪਨਾ ਚੁਣਦੇ ਨੇ, ਸਾਰੇ ਬੱਚੇ ਵਾਸਤੇ ਨੇ, ਉਹ ਸੁਪਨਾ ਜਾਂ ਜੋ ਵੀ ਗੋਲ ਹੈ, ਪੈਸ਼ਨ ਹੈ, ਉਹ ਆਪਣੇ ਟੀਚਰਸ ਨਾਲ ਤੇ ਨਾਲ ਦੀ ਨਾਲ ਪੇਰੈਂਟਸ ਨੂੰ ਦੱਸਣ, ਤਾਂ ਕਿ ਜੇਕਰ ਪੇਰੈਂਟਸ ਨੂੰ ਆਈਡੀਆ ਨਹੀਂ ਹੈ ਤੇ ਟੀਚਰਸ ਉਹਨਾਂ ਨੂੰ ਕਾਉਂਸਲਿੰਗ ਕਰਨ ਕਿ ਕਿਹੜੇ ਐਗਜ਼ਾਮ ਕ੍ਰੈਕ ਕਰਨੀ, ਕਿਹੜੀ ਯੂਨੀਵਰਸਿਟੀ ਵਧੀਆ ਰਹੇਗੀ ਤੇ ਕਿਸ ਤਰੀਕੇ ਨਾਲ ਕ੍ਰੈਕ ਕਰਨੀ। ਤੇ ਹਰੇਕ ਬੱਚੇ ਦੀ ਆਪਣੀ ਵੀਕਨੈਸ ਹੋਣੀ ਹੈ, ਆਪਣੀ ਸਟਰੈਂਥ ਹੋਣੀ ਹੈ, ਆਪਣੀ ਕਾਬਲੀਅਤ ਹੋਣੀ ਹੈ, ਤਾਂ ਆਪਣਾ ਸੈੱਟ ਪ੍ਰੋਟੋਕਾਲ ਤਾਂ ਹੈ ਨਹੀਂ, ਬਟ ਹਰੇਕ ਬੱਚੇ ਨੂੰ ਆਪਣਾ ਸਟਰੈਂਥ ਤੇ ਵੀਕਨੈਸ ਆਇਡੈਂਟੀਫਾਈ ਕਰਨਾ ਜ਼ਰੂਰੀ ਹੈ। ਤਾਂ ਉਸ ਦਾ ਬਾਅਦ ਉਹਨਾਂ ਦੀ ਜੋ ਵੀ ਉਹ ਪੈਸ਼ਨ ਹੈ, ਜਜ਼ਬਾ ਹੈ, ਉਹ ਆਪਣੇ ਆਪ ਉਹ ਮਿਹਨਤ ਕਰਨਗੇ ਤੇ ਮੈਂ ਉਮੀਦ ਕਰੂੰਗਾ ਸਾਰਿਆਂ ਦੀ ਉਹ ਸਕਸੈਸਫੁਲ ਹੋ। ਸਾਰੇ ਬੱਚਿਆਂ ਵਾਸਤੇ ਜੀ ਸੇਮ ਹੈ। I think ਜਦੋਂ ਮਿਹਨਤ ਕਰਦੇ, ਸਾਰਿਆਂ ਨੂੰ ਪਤਾ ਹੈ ਸਫਲਤਾ ਤਾਂ ਮਿਲਣੀ ਮਿਲਣੀ। ਪੁਆਇੰਟ is ਮਿਹਨਤ ਸਮਾਰਟ ਵਰਕ ਦੇ ਨਾਲ ਆਪਾਂ ਕਰਨੀ ਚਾਹੀਦੀ, ਤਾਂ ਕਿ ਆਪਾਂ ਆਲ ਇੰਡੀਆ ਲੈਵਲ ਤੇ ਜਦੋਂ ਕੰਪੀਟ ਕਰਦੇ, ਤਾਂ ਕਿ ਸਾਨੂੰ ਇਹ ਵੀ ਪੋਜੀਸ਼ਨ ਪਤਾ ਹੋਵੇ ਕਿ ਸਾਡੀ ਪੋਜੀਸ਼ਨ ਨਾ ਸਿਰਫ ਬਰਨਾਲਾ ਦੇ ਵਿੱਚ ਹੈ, ਪੰਜਾਬ ਦੇ ਵਿੱਚ ਕਿੱਥੇ ਆਪਾਂ ਖੜ੍ਹੇ ਤੇ ਆਲ ਇੰਡੀਆ ਲੈਵਲ ਤੇ ਵੀ ਕਿੱਥੇ ਖੜ੍ਹੇ, ਕਿਉਂਕਿ ਨੀਟ ਵੀ ਹੋਵੇ, ਆਈਆਈਟੀ ਵੀ ਹੋਵੇ, ਯੂਪੀਐਸਸੀ ਹੋਵੇ, ਹਰੇਕ ਚੀਜ਼ ਆਲ ਇੰਡੀਆ ਲੈਵਲ ਤੇ ਹੁੰਦੀ ਹੈ। ਜਦੋਂ ਤੱਕ ਬੱਚੇ ਨੂੰ ਪਤਾ ਨਹੀਂ ਲੱਗਦਾ ਹੁਣ ਮੌਕੇ ਤੇ ਮੈਂ ਕਿੱਥੇ ਖੜ੍ਹਾ, ਫਿਰ ਉਹ ਫੈਸਲਾ ਨਹੀਂ ਲੈ ਪਾਉਂਦੇ ਕਿ ਹੁਣ ਉਹਨਾਂ ਦੀ ਸਟ੍ਰੈਟਜੀ ਸਹੀ ਚੱਲ ਰਹੀ ਕਿ ਨਹੀਂ ਚੱਲ ਰਹੀ। ਇਸ ਕਰਕੇ ਮੇਰੀ ਇੱਕੋ ਹੀ ਬੇਨਤੀ ਹੈ, ਜਿੰਨੇ ਵੀ ਬੱਚੇ ਨੇ ਉਹ ਥੋੜ੍ਹਾ ਬਹੁਤ ਆਪਣੇ ਟੀਚਰਸ ਤੇ ਪੇਰੈਂਟਸ ਨਾਲ ਥੋੜ੍ਹਾ ਗੋਲ ਸ਼ੇਅਰ ਕਰ ਲੈਣ, ਜਾਂ ਜਿਵੇਂ ਸਾਡੀ ਸਰਕਾਰੀ ਮਹਿਕਮੇ ਬਿਊਰੋ ਆਫ ਐਂਟਰਪ੍ਰਾਈਜ਼ਸ ਹੈ, ਉਹਦੇ ਨਾਲ ਇੱਕ ਵਾਰ ਤਾਲਮੇਲ ਕਰ ਲੈਣ, ਤਾਂ ਕਿ ਅਸੀਂ ਬਿਹਤਰ ਤਰੀਕੇ ਨਾਲ ਇਹਨਾਂ ਨੂੰ ਗਾਈਡ ਕਰ ਸਕਦੇ ਹਾਂ।
ਦੇਖੋ, ਅੱਜ ਬਰਨਾਲਾ ਜ਼ਿਲ੍ਹੇ ਦੇ ਹੀ ਬਹੁਤ ਮਾਣ ਦੀ ਗੱਲ ਹੈ, ਜਿਹੜਾ ਐਜੂਕੇਸ਼ਨ ਦਾ ਫੀਲਡ ਹੈ, ਉਹਦੇ ਵਿੱਚ ਬਰਨਾਲਾ ਦੇ ਸਟੂਡੈਂਟਸ ਨੇ ਪਰਚਮ ਲਹਿਰਾਇਆ ਹੈ। ਉਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਅੱਜ ਮੇਰੇ ਵੱਲੋਂ ਮੇਰੇ ਦਫ਼ਤਰ 'ਚ ਅੱਠ ਜਿਹੜੇ ਟੌਪਰ ਸੀਗੇ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਉਹਨਾਂ ਦਾ ਤੁਸੀਂ ਮਾਰਕਸ ਦੇਖੋ, full out of full marks ਹੀ ਹੈ। ਕਿਸੇ ਦਾ 99% ਹੈ, ਕਿਸੇ ਦਾ 100 ਆਊਟ ਆਫ 100% ਹੈ। ਤੋ ਇਹ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਹਾਂ ਜੀ, ਸਾਡੇ ਬੱਚੇ ਸ਼ਹਿਰ ਦਾ ਨਾਮ ਉੱਚਾ ਕਰ ਰਹੇ, ਤੇ ਨਾਲ ਦੇ ਨਾਲ ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਉਹ ਅੱਗੇ ਆਪਣੇ ਫਿਊਚਰ ਨੂੰ ਵੀ ਸਹੀ ਰਸਤੇ 'ਚ ਲੈ ਜਾਏਂ। ਔਰ ਨਾਲ ਦੇ ਨਾਲ ਜਿਹੜਾ ਇਹ ਸਮਾਜ ਹੈ, ਜੇ ਆਪਣੀ ਜਿਹੜੀ ਸੁਸਾਇਟੀ ਹੈ, ਉਹਦੇ ਵਿੱਚ ਵੀ ਮੈਸੇਜ ਜਾਂਦਾ ਹੈ ਕਿ ਜਦੋਂ ਇਹ ਬੱਚੇ ਕਰ ਸਕਦੇ, ਦੂਜੇ ਬੱਚੇ ਵੀ ਇਹ ਕਰ ਸਕਦੇ ਹੈ। ਤੋ it's basically approach ਜਿਹੜਾ ਹੈ, ਇੱਕ ਦਿਨ ਐਸਐਸਪੀ ਤੇ ਡੀਸੀ ਦੇ ਨਾਲ ਬੱਚੇ ਨੂੰ ਸਮਾਂ ਦਿੱਤਾ ਗਿਆ ਹੈ, so that they get motivated, motivate ਹੋ ਕੇ ਉਹ ਆਪਣੇ ਕੈਰੀਅਰ ਨੂੰ ਚੰਗੀ ਰਾਹ ਤੇ ਲੈ ਜਾਏਂ, ਤੇ ਨਾਲ ਦੇ ਨਾਲ ਜਿਹੜੇ ਨਾਲ ਦੇ ਬੱਚੇ ਹੈ, ਉਹ ਵੀ ਮੋਟੀਵੇਟ ਹੋ, ਜਿਹੜੇ ਜੂਨੀਅਰ ਹੈ,
ਤੇ ਸਰ, ਵਿਜ਼ਿਟ ਵੀ ਕਰਾਇਆ ਗਿਆ ਜੀ?
ਹਾਂਜੀ।
ਇਹਦੇ ਬਾਰੇ ਕੀ?
ਇਹਨਾਂ ਨੂੰ ਦੇਖੋ, ਸਾਡੇ ਜੋ ਦਫ਼ਤਰ ਦੀ ਵਰਕਿੰਗ ਹੁੰਦੀ ਹੈ, ਸਾਰੇ ਬ੍ਰਾਂਚਿਸ ਇਹਨਾਂ ਨੂੰ ਵਿਜ਼ਿਟ ਕਰਾਏ ਗਏ। ਇਹਨਾਂ ਨੂੰ ਵੀ ਪਤਾ ਚੱਲੇ ਕਿ ਸਿਵਲ ਮਹਿਕਮਾ ਤੇ ਪੁਲਿਸ ਮਹਿਕਮਾ ਕਿਵੇਂ ਕੰਮ ਕਰਦਾ ਹੈ ਤੇ ਨਾਲ ਦੇ ਨਾਲ ਇਹ ਮੋਟੀਵੇਟ ਹੋ, because ਇਨਫਾਰਮਲੀ ਸਾਡੇ ਨਾਲ ਗੱਲਬਾਤ ਵੀ ਹੋਈ ਸੀਗੀ। ਮੈਂਨੇ ਆਪਣੀ ਲਾਈਫ ਜਰਨੀ ਉਹਨਾਂ ਨਾਲ ਸ਼ੇਅਰ ਕੀਤੀ। ਉਹਨਾਂ ਦੇ ਕੁਝ ਕੁਐਰੀਜ਼ ਸੀਗੇ, ਜਿਸ ਤਰੀਕੇ ਨਾਲ ਉਹ ਅੱਗੇ ਦਾ ਪਲਾਨ ਕਰ ਰਹੇ ਤੇ ਉਹ ਆਲਰੇਡੀ ਪਹਿਲੇ ਤੋਂ ਹੀ ਕਾਫੀ ਅਵੇਅਰ ਹੈ ਤੇ ਜਦੋਂ ਉਹ ਅਫਸਰ ਨੂੰ ਮਿਲਦੇ ਹੈ ਤਾਂ ਉਹਨਾਂ ਨੂੰ ਮੋਟੀਵੇਸ਼ਨ ਵੀ ਮਿਲਦੀ ਹੈ, because ਉਹਨਾਂ ਦੇ ਦਿਮਾਗ 'ਚ, ਦਿਲ 'ਚ ਇੱਕ ਗੱਲ ਚੱਲਦੀ ਰਹਿੰਦੀ ਕਿ ਅਫਸਰ ਕਿਵੇਂ ਜਿਹੇ ਹੋਣਗੇ, ਜੇ ਮੈਂ ਅੱਗੇ ਜਾ ਕੇ ਇੱਕ ਨਵਾਂ ਚੰਗਾ ਅਫਸਰ ਬਣੂੰ ਤਾਂ ਮੇਰੀ ਵਰਕਿੰਗ ਕੀ ਹੋਗੀ। ਇਸ ਕਰਕੇ ਉਹਨਾਂ ਨੂੰ ਮੇਰੇ ਵਰਕਿੰਗ ਦਾ ਐਕਸਪੋਜ਼ਰ ਦਿੱਤਾ ਗਿਆ ਤੇ ਡੀਸੀ ਸਾਹਿਬ ਨੇ ਵੀ ਆਪਣੇ ਵਰਕਿੰਗ ਦਾ ਐਕਸਪੋਜ਼ਰ ਦੀ ਤੇ ਦਫ਼ਤਰ ਦਾ ਵਿਜ਼ਿਟ ਵੀ ਕਰਾਇਆ ਹੈ।
ਸਰ, ਬੱਚਿਆਂ ਨੇ ਤੁਹਾਨੂੰ ਸਵਾਲ ਕਰਿਆ, ਇਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਮੈਂ ਬੱਚੇ ਤੋਂ ਮਤਲਬ
ਸਕੂਲ ਕਦੇ ਕਦੇ ਯਾਦ ਆਇਆ ਤੁਹਾਨੂੰ ਜੀ?
ਸਕੂਲ, ਦੇਖੋ, ਜਿਹੜੇ ਸਕੂਲ ਡੇਜ਼ ਹੈ ਉਹ ਬੈਸਟ ਡੇਜ਼ ਹੁੰਦਾ ਹੈ, ਉਹ ਹਮੇਸ਼ਾ ਯਾਦ ਰਹਿੰਦਾ ਹੈ। ਜਿਹੜੇ ਬਚਪਨ ਦੇ ਦੋਸਤ ਹੁੰਦੇ, ਉਹ ਜ਼ਿੰਦਗੀ ਭਰ ਸਾਥ ਹੀ ਰਹਿੰਦੇ ਹੈ। ਔਰ ਮਤਲਬ ਉਹਨਾਂ ਨੂੰ ਵੀ ਮੈਂਨੇ ਯਹੀ ਗੱਲ ਆਖੀ ਕਿ ਦੇਖ, ਜਿਹੜਾ ਸਕੂਲ ਡੇਜ਼ ਸੀਗਾ ਉਹ ਚੰਗਾ, ਮਤਲਬ ਬੈਸਟ ਪਾਰਟ ਆਫ ਲਾਈਫ ਹੁੰਦਾ ਹੈ। ਉਹ ਅੱਗੇ ਸਕੂਲ ਡੇਜ਼ ਨੂੰ ਯਾਦ ਵੀ ਕਰੇਂਗੇ। ਹਾਂ, ਲੇਕਿਨ ਜਿਹੜੀ ਫੌਂਡ ਹੈ ਤੇ ਚੰਗੀ ਮੈਮੋਰੀਜ਼ ਹੈ, ਇਹਦੇ ਨਾਲ ਨਾਲ ਉਹ ਅੱਗੇ ਵੀ ਮਤਲਬ ਆਪਣੇ ਕੈਰੀਅਰ 'ਚ ਪ੍ਰੋਗਰੈਸ ਕਰੇਂਗੇ।